ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਬਸੇਰੀਆਂ ਦਿਖਾਉਣੀਆਂ ਨੇ। ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਦੱਸਦੇ ਹਾਂ। ਪਹਿਲੇ ਨੰਬਰ ਤੇ ਆਪਣੇ ਲਵੇ ਹੈਗੀ ਹੈ ਜੀ ਇਹ ਨੀਲੀ ਚੰਬੀ ਬਸੇਰੀ। ਬਾਕੀ ਪੰਜਾਬ 'ਚ ਆ ਜਾਂਦੀ ਹੈ ਇਹ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਉਮਰ ਇਹਦੀ ਹੈਗੀ ਆ ਸੋਲਾਂ ਮਹੀਨੇ, ਹਾਈਟ ਵੀ ਚੰਗੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਗੱਲਬਾਤ ਕਰ ਸਕਦਾ ਹੈ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਲੀਲੀ ਬਸੇਰੀ। ਇਹਦੀ ਮਾਰਕਿੰਗ ਹੈਗੀ ਹੈ ਮੱਥੇ ਪਟਾ ਤੇ ਤਿੰਨ ਪੈਰ ਚਿੱਟੇ, ਦੋ ਪਿਛਲੇ ਤੇ ਇੱਕ ਅਗਲਾ। ਛੇ ਮਹੀਨੇ ਦੀ ਉਮਰ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਮੱਜੂ ਕੇ ਬਲੱਡ ਲਾਈਨ ਦੀ ਅਬਲਕ ਬਸੇਰੀ। ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ, ਕੁੰਡੀ ਵਾਲਾ ਕੰਨ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਅੱਗੇ ਆਪਣੇ ਲਵੇ ਹੈਗਾ ਜੀ ਇਹ ਨੁਕਰਾ ਬਸੇਰਾ। ਇਹਦੀ ਉਮਰ ਹੈਗੀ ਹੈ ਜੀ ਤੇਈ ਮਹੀਨੇ ਤੇ ਕੱਦ ਇਹਦਾ ਹੈਗਾ ਜੀ ਅਠਵੰਜਾ ਇੰਚ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਆ ਬਸੇਰਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਮੁੱਲ ਇਹਦਾ ਮਾਲਕ ਵੀਰ ਇੱਕ ਲੱਖ ਰੁਪਈਆ ਕਰਦੇ ਹੈਗੇ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਹੀ, ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਤੇ ਆਪਣੀ ਵੀਡੀਓ ਨੂੰ ਕਰਦਿਆ ਕਰੋ ਲਾਇਕ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਦਿਆ ਕਰੋ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤਾਂ ਕਿ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਤੁਹਾਡੇ ਲਵੇ ਪਹੁੰਚ ਸਕੇ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਜੀ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਸਕਦਾ ਜੀ। ਬਾਕੀ ਤੁਸੀਂ ਬਸੇਰਾ ਚੈੱਕ ਕਰ ਸਕਦੇ ਹੋ, ਕੰਨਾਂ ਕੰਨਾਂ ਦਾ ਪੂਰਾ ਸ਼ੌਕੀਨ ਆ ਬਸੇਰਾ। ਵੀਡੀਓ ਦੇ ਅੰਦਰ ਦੇਖ ਸਕਦੇ ਹੋਗੇ ਤੁਸੀਂ। ਬਾਕੀ ਲੱਖ ਰੁਪਈਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਤੇ ਬਾਕੀ ਜੇ ਕਿਸੇ ਨੂੰ ਬਸੇਰੀਆਂ ਪਸੰਦ ਆਈਆਂ ਤਾਂ ਬਸੇਰੀਆਂ ਬਾਰੇ ਗੱਲਬਾਤ ਕਰ ਸਕਦੇ ਹੋ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।